ਹਾਂਜੀ ਗਾਇਸ, ਕੀ ਹਾਲ ਚਾਲ ਆ ਦੋਸਤੋ? ਹੁਣ ਆਪਾਂ ਕਰਦੇ ਆਂ ਬਲੌਗ ਦੀ ਸ਼ੁਰੂਆਤ ਸ਼ੁਰੂ। ਬਸ ਜਿਹੜੇ ਬੂਟ ਬਾਟ ਪਏ ਓ ਆ, ਇਹ ਚੱਕ ਕੇ ਆਪਾਂ ਰੱਖਣੇ ਆ ਅੰਦਰ, ਜਗ੍ਹਾ ਬਣਾ ਲਈ ਆ। ਤੇ ਪ੍ਰਿਯਾਂਸ਼ੂ ਝਾੜੂ ਝੂੜੂ ਫੇਰ ਕੇ ਹਟਿਆ ਆ। ਇੱਥੇ ਪਾਣੀ ਪੂਣੀ ਖੜਾ ਸੀਗਾ, ਆਹ ਦੇਖੋ ਸਾਰਾ ਗਿੱਲਾ ਜਿੱਥੇ, ਇੱਥੇ ਸਫਾਈ ਸਫੂਈ ਕੀਤੀ ਉਹਨਾਂ, ਝਾੜੂ ਫੇਰਿਆ। ਇਹ ਆਪਣਾ ਮੋਟਰਸਾਈਕਲ ਖੜਾ ਹੀਰੋ ਹੋਂਡਾ। ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ ਵੀਡੀਓ ਵੇਖਣ ਲਈ ਸਾਡੀ। ਇਹ ਸਾਡੀ ਮਾਤਾ ਬੈਠੀ ਹੋ ਆ। ਹਾਂਜੀ ਗਾਇਸ, ਮੈਂ ਤਾਂ ਆਪਣਾ ਕੰਮ ਕੁੰਮ ਕਰਨ ਡਿਆ ਸੀਗਾ। ਇੱਧਰ ਡਿਸਪਲੇ ਹੈਗਾ ਸਾਰੀ ਆਹ ਇਹ ਵਾਲੀ, ਤੇ ਉਧਰੋਂ ਦੋਨੇ ਜਾਣੇ, ਪਿਊਸ਼ ਤੇ ਪ੍ਰਿਯਾਂਸ਼ੂ ਦੋਨੇ ਜਾਣੇ ਲੜ ਪਏ। ਉਹ ਦੇਖੋ ਹੁਣ ਇੱਧਰ ਲੱਗ ਪਿਆ। ਕਿੱਥੇ ਗਿਆ ਉਹ? ਚਲ ਗਿਆ। ਦੋਨੇ ਜਾਣੇ ਸੀਗੇ ਲੜਨ ਦੇ। ਮਾਮਾ, ਉਹਦਾ ਗਲਾ ਘੁੱਟ ਹੋ ਜਾਣਾ ਹੈਗਾ। ਇਹ ਲੜਨ ਦੇ ਸੀ ਦੋਨੇ ਜਾਣੇ। ਉਹ ਦੇਖੋ ਇਹਦੀ ਮੰਮੀ ਸਾਹਮਣੇ ਆ। ਇੱਕ ਦੂਜੇ ਨੂੰ ਦੇਖਦੇ ਨਹੀਂ ਕਿ ਉਹਦੇ ਸੱਟ ਲੱਗ ਜੂਗੀ ਹਨਾ। ਵੀ ਭਰਾ ਤਾਂ ਚੱਲ ਮੇਰਾ ਹੀ ਆ ਹਨਾ, ਸੱਟ ਸੁੱਟ ਲੱਗ ਜੂਗੀ, ਜੇ ਸੱਟ ਚੋਟ ਲੱਗ ਗਈ ਫੇਰ ਮੁੜ ਕੇ ਤਾਂ ਨਹੀਂ ਨਾ ਬਿਲਕਣਾ ਹਨਾ। ਇਹਨੂੰ ਪਹਿਲੇ ਹੀ ਅਕਲ ਕਰਨ।
ਜੀ ਹੁਣ ਆਪਾਂ ਕਰਨ ਲੱਗੇ ਆ ਕੰਮ ਕੁੰਮ ਤੇ ਸ਼ੌਂਕੀ ਭਾਈ ਲੱਗਾ ਡਿਸਪਲੇ ਸਾਫ਼ ਕਰਨ, ਲਾਉਣੇ ਬੂਟ, ਕੱਲ ਲਾਏ ਨਹੀਂ ਸੀਗੇ ਤੇ ਬਲੌਗ ਤੁਹਾਡੇ।
ਨਹੀਂ, ਨਹੀਂ, ਉਹ ਯਾਰ ਸਨੈਪ ਤੇ ਸੀਗੀ। ਅੱਛਾ। ਉਹ ਸਨੈਪ ਤੇ ਇੱਕ ਵਾਰੀ ਉਹ
ਕੀ ਹੋਇਆ ਸ਼ੌਂਕੀ?
ਉਹ ਸੀਗੀ ਕੋਈ ਗੱਲ।
ਅੱਛਾ। Hello guys.
Story ਪਾਈ ਸੀ ਤੇ ਉਹ ਤਾਂ ਕਰਕੇ।
ਹੈਲੋ ਗਾਇਸ, ਸਾਡੇ ਵਲੌਗ ਤਾਂ ਕਰਕੇ ਕੱਲ ਨਹੀਂ ਆਇਆ, ਸ਼ੌਂਕੀ ਭਾਜੀ ਗਿਆ ਹੀ ਗਿਆ ਹੁਸ਼ਿਆਰਪੁਰ, ਤਾਂ ਕਰਕੇ ਥੋੜੀ ਜਿਹੀ ਵਲੌਗ ਆਈ ਉੱਥੇ ਦੀ। ਤੇ ਜਗ੍ਹਾ ਜੁਗ੍ਹਾ ਬਣਾਤੀ ਆ ਬੂਟ ਸੈੱਟ ਕਰਨ ਦੇ, ਬੂਟ ਦੇ ਆਰਟੀਕਲ ਵੀ ਬਹੁਤ ਆਏ ਆ। Hello guys, hello guys, boot ਹੀ ਬੂਟ, ਬੂਟ ਹੀ ਬੂਟ। ਚੈੱਕ ਕਰੋ ਜੀ, ਬੂਟ ਚੈੱਕ ਕਰੋ guys. Hello guys, hello guys, hello guys, hello guys. ਠੀਕ ਹੈ ਨਾ ਭਾਜੀ, ਸ਼ੌਂਕੀ ਭਾਜੀ? ਬਦਾਮ ਖਾਣ ਨਹੀਂ ਅਕਲ ਆਉਂਦੀ, ਠੋਕਰ ਖਾਣ ਨਾਲ ਬੰਦਿਆਂ ਨੂੰ ਅਕਲ ਆਉਂਦੀ ਆ।
ਜਿੱਦਾਂ ਤੈਨੂੰ ਆਈ ਸੀ ਨਾ ਇੱਕ ਦੋ ਦਿਨਾਂ ਪਿੱਛੇ ਜੇ ਹੁਣ।
Guys, hello guys, hello guys, hello guys, hello guys. ਤੇ ਹੁਣ ਆਪਾਂ ਲੱਗੇ ਆ ਕੰਮ ਕੁਮ ਕਰਨ ਤੇ ਬੂਟ ਟਿਕਾਏ ਆ, ਆ ਵੀ ਬੂਟ ਟਿਕਾਏ ਆ, ਆ ਵੀ ਬੂਟ ਨਵੇਂ ਲਾਏ ਆ, ਆ ਵੀ ਗਾਇਸ ਨਵੇਂ ਲਾਏ ਆ, ਆ ਵਾਲੇ।
ਇਹ ਵੀ, ਇਹ ਵੀ, ਬਾਕੀ ਇਹ ਵੀ, ਇਹ ਵੀ ਆ, ਇਹ ਵੀ ਆ। ਇੱਦਾਂ ਦੇ ਹੋਰ ਬੂਟ ਪਏ ਆ ਕਿੰਨੇ। ਲੱਗੇ ਸੀ ਗਾਇਸ ਆਪਾਂ ਕੰਮ ਕਰਨ ਤੇ ਕੰਮ ਕਰਕੇ ਤੁਹਾਨੂੰ ਵਲੋਗ ਦਿਖਾਉਂਦੇ ਆ। ਤੇ ਤੁਹਾਨੂੰ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਸਾਡੀ ਨੋਟੀਫਿਕੇਸ਼ਨ ਔਨ ਕਰ ਲਓ, ਤੁਹਾਨੂੰ ਸਾਰੀਆਂ ਵੀਡੀਓ ਦੀ ਜਾਣਕਾਰੀ ਮਿਲਦੀ ਰਹੂਗੀ।
ਆਹ ਦੇਖੋ, ਮਾਤਾ ਦਾ ਰੁਮਾਲ ਗੁੱਛੀ ਕਰਕੇ ਲੈ ਕੇ ਆਇਆ, ਚੋਰੀ ਚੱਕ ਕੇ ਲੈ ਕੇ ਆਇਆ। ਉਧਰੋਂ ਦੇਖੋ, ਹੁਣ ਇਹਦਾ ਆਪਾਂ ਝਾੜਨੀ ਬਣਾਉਣੀ। ਦੇਖੋ, ਇਹਦੀ ਨਵੇਂ ਰੁਮਾਲ ਦੀ ਬਣਾਉਣੀ ਝਾੜਨੀ ਭਲਾ।
ਇਦਾਂ ਹੀ ਆ।
ਛਿੱਤਰ ਖਾਣ ਵਾਲੇ ਕੰਮ ਕਰਦਾ ਤੂੰ।
ਬੰਦੇ ਤਾਂ ਹੋ ਗਏ ਹੋਣੇ ਆ।
ਮਾਤਾ ਨੂੰ ਪਤਾ ਲੱਗ ਗਿਆ ਨਾ, ਦੇਖੀ ਫਿਰ ਗਾਲਾਂ ਤੈਨੂੰ ਕਿੱਦਾਂ ਪੈਂਦੀਆਂ।
ਗਾਇਸ।
ਮੁੰਡੇ ਸਾਰੇ ਆਪਣੇ ਵੱਲ ਹੋ ਜਾਣੇ ਸੀ।
ਹਾਂਜੀ ਦੋਸਤੋ, ਤੁਸੀਂ ਬਾਕੀ ਬਾਹਰਲਾ ਮਾਹੌਲ ਚਾਲ ਦੇਖ ਲਓ ਕੀ ਹੋਇਆ। ਫਾਟਕ ਲੱਗਾ ਆ, ਬਹੁਤ ਜ਼ਿਆਦਾ ਜਾਮ ਜੂਮ ਲੱਗਾ ਆ। ਚੈੱਕ ਕਰੋ, ਗੱਡੀਆਂ ਹੀ ਗੱਡੀਆਂ ਖੜੀਆਂ ਆ। ਲੋਕੀ ਦੇਖੋ ਕਿੱਦਾਂ ਇੱਕ ਦੂਜੇ ਵਿੱਚ ਵੱਜਣ ਨੂੰ ਫਿਰਦੇ ਆ। ਫਾਟਕ ਖੁੱਲਿਆ ਨਾ ਹੁਣ, ਦੇਖੋ ਹੋਰਨ ਤੇ ਹੋਰਨ। ਜਨਤਾ ਦੇਖੋ ਕਿੱਦਾਂ, ਕਿਉਂਕਿ ਕੰਮਾਂ ਕਾਰਾਂ ਦਾ ਟਾਈਮ ਹੋਇਆ ਨਾ, ਛੁੱਟੀ ਛੱਟੀ ਹੋਈ ਆ ਲੋਕਾਂ ਨੂੰ। ਪਾਉਂਦਾ ਫੁੱਟ। ਬਾਕੀ ਸਾਡੇ ਪਿੰਡ ਦੇ ਮੁੰਡੇ ਲੰਘੇ ਸੀਗੇ, ਹਾਕਾਂ ਮਾਰਨ ਡਏ ਸੀਗੇ। ਬਾਕੀ ਆਪਾਂ ਹੁਣ ਦੇਖਦੇ ਅੰਦਰ ਹਿਸਾਬ ਕਿਤਾਬ।
ਇੱਥੇ ਦੂਸਰਾ ਨਹੀਂ ਪੈਰ।
ਅੱਛਾ, ਆਪਣੇ ਆਹ ਦੋ ਡੱਬੇ ਰਹਿ ਗਏ ਆ ਨਾ ਲਾਉਣ ਵਾਲੇ, ਇਹਨਾਂ ਦੇ ਵੀ ਦੇਖਦੇ ਕੋਈ ਥਾਂ ਥੂੰ ਬਣਾ ਕੇ ਇਹ ਵੀ ਲਾ ਦਾਂਗੇ। ਬਾਕੀ ਤਾਂ ਸਾਰੇ ਲੱਗੇ ਗਏ ਆ।
ਆ ਬੂਟ ਸੋਹਣੇ ਸੋਹਣੇ ਜਿਹੇ ਆਏ ਯਾਰ।
ਇਹ ਵੀ ਸੋਹਣਾ ਵਧੀਆ ਆ।
ਆ ਵੀ ਹਾਈ ਨੈਕ ਚ ਵਧੀਆ।
ਆ ਵੀ ਹਾਈ ਨੈਕ ਸ਼ੂਜ਼ ਵਧੀਆ ਆ, ਸੋਹਣਾ। ਆਹ ਰੰਗ ਬਹੁਤ ਪਿਆਰਾ ਜਿਹਾ ਨਾ।
ਸਾਈਜ਼ ਕਿੰਨੇ ਤੱਕ ਆਏ?
ਇਹ 7 ਤੋਂ 10।
ਆਹ ਵਾਲੇ ਦੇ ਸ਼ੂ ਸੋਹਣੇ ਲੱਗਦੇ ਪਏ, ਸਮਝਦਾ? ਪਰ ਇਹ ਗੰਦੇ ਹੋਏ ਹੋ।
ਆਹ ਵਾਲਾ ਗ੍ਰੀਨ ਜਿਹਾ।
ਉਹ ਨਹੀਂ, ਸਾਲੀ ਕੁਆਲਿਟੀ ਨਹੀਂ ਸੋਹਣੀ।
ਹੁਣ ਆਪਾਂ ਹੋ ਗਏ ਆ ਕੰਮ ਕੁਮ ਕਰਕੇ ਵਿਹਲਾ
ਇੱਕ ਆਹ ਕਲਰ ਆ।
ਤੇ ਭਾਜੀ ਹੁਣੀ ਨੂੰ ਬੂਟ ਦੇ ਦਈਏ ਤੇ ਹੋ ਜਾਈਏ ਵਿਹਲੇ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਦਿਓ। PB01 daily vlog ਦੇਖਿਆ ਕਰੋ ਤੇ ਵੀਡੀਓ ਨਾਲ ਸਾਡੇ ਜੁੜੇ ਰਹੋ। ਤੁਹਾਨੂੰ ਆਪਾਂ ਬੂਟ ਦਿਖਾ ਲਾਂਗੇ, ਬੂਟ ਵੀ ਨਵੇਂ ਆਏ ਆ। ਤੇ ਬਾਕੀ ਦਾ ਵਲੋਗ ਤੁਹਾਨੂੰ ਕੱਲ ਦੇਖਣ ਨੂੰ ਮਿਲੂਗਾ ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।